ਪਾਈ ਆ ਜੀ।
ਲਓ ਵੀ ਭਾਈ ਹੁਣੀ ਕਹਿੰਦੇ ਗੱਡੀ ਤਿਆਰ ਕਰਾਈ ਆ, ਮੈਂ ਕਿਹਾ ਦਿਖਾਓ ਯਾਰ ਕਿਹੜੀ ਗੱਡੀ ਚ ਤਿਆਰ ਕਰਾਈ ਹੈ।
ਆਓ।
Baleno ਕਿੱਦਣ ਹੋ ਗਈ ਇਹ?
Baleno ਭਾਜੀ, ਨਵੀਂ Baleno, ਇਹ ਕੱਲ ਤਿਆਰ ਕੀਤੀ, ਕੱਲ ਸ਼ਾਮੀ।
ਕੱਲ ਸ਼ਾਮ ਦੀ। ਅੱਛਾ, ਦੇਖਦੇ ਆ ਬਾਈ ਕਿੱਦਾਂ ਦਾ ਸਿਸਟਮ ਕੀਤਾ ਭਾਈ ਉਹਨਾਂ ਨੇ।
ਇਹ ਚ ਸੀਟ ਕਵਰ ਆਪਾਂ ਸਭ ਤੋਂ ਟੌਪ ਕਲਾਸ ਕੰਪਨੀ ਦੇ ਫਿੱਟ ਕੀਤੇ, ਇੰਟੀਰੀਅਰ ਮੈਚ, ਮਿਊਜ਼ਿਕ ਅਪਡੇਟ ਕੀਤਾ।
ਅੱਛਾ, ਆਹ ਵਾਲੀ 08
ਹਾਂਜੀ, ਇਹ 08 ਹੈਂਡਲ।
ਮਾੜਾ ਜਿਹਾ ਪਰ ਕਰਿਓ ਦੁਬਾਰਾ। ਅੱਛਾ, ਜਿੱਧਰ ਨੂੰ ਮੁੜਨਾ ਉਧਰ ਨੂੰ ਇਸ਼ਾਰਾ ਚੱਲ ਜੂਗਾ।
ਬਿਲਕੁਲ ਜੀ।
ਸੀਟ ਕਵਰ ਭਾਈ ਓਕੇ ਕਰਾਤੀ, ਮਜ਼ਾਕ ਨਹੀਂ ਕਰਦਾ, ਓਕੇ ਕਰਾਤੀ ਸੀਟ ਕਵਰ ਨਾਲ ਦੀ।
ਸੀਟ ਕਵਰ ਦੀ ਫਿਨਿਸ਼ਿੰਗ ਦੇਖੋ। ਇਹਦੇ ਵਿੱਚ ਆਰਮਰੈਸਟ।
ਬਲੂ ਲਾਈਨ ਜੀ ਵਿੱਚ ਮਤਲਬ ਵਧੀਆ ਜੀ ਲੱਗਦੀ ਪਈ।
ਹਾਂਜੀ, ਵਧੀਆ ਡੋਰ ਦੇ ਟ੍ਰਿਮਸ ਨਾਲ ਪ੍ਰੋਪਰ ਮੈਚਿੰਗ ਦੇਤੀ।
ਅੱਛਾ,
ਬਲੂ ਲਾਈਨਿੰਗ। ਇਹਦਾ ਉਹੀ ਆਰਮਰੈਸਟ ਕੰਪਨੀ ਤੋਂ ਨਹੀਂ ਆਂਦਾ, ਆਪ ਬਣਾਇਆ ਹੋਇਆ।
ਇਹਦਾ ਆਪ ਬਣਾਇਆ। ਅੱਛਾ,
ਇਹਦਾ ਬੇਸ ਮਾਡਲ ਦਾ ਸਟੀਅਰਿੰਗ ਟੌਪ ਮਾਡਲ ਦੇ ਵਿੱਚ convert ਕਰਤਾ, ਚੇਂਜ ਕਰ ਦਿੱਤਾ ਆਪਾਂ ਸਵਿਚ ਸਾਰੇ ਆਪਾਂ।
ਆ ਸਾਰੇ ਸਵਿਚ ਵਗੈਰਾ ਲਾ ਲਏ ਹਨਾ।
ਹਾਂਜੀ, ਮਿਊਜ਼ਿਕ ਟੌਪ ਮਾਡਲ।
ਲੋ ਵੀ ਮਤਲਬ ਟੌਪ ਮਾਡਲ ਚ ਤਿਆਰ ਕਰਤੀ, ਅੰਦਰੋਂ ਕੋਈ ਅੰਦਾਜ਼ਾ ਨਹੀਂ ਲਾ ਸਕਦਾ।
ਹਾਂਜੀ ਬਿਲਕੁਲ। ਆ ਮਿਊਜ਼ਿਕ ਅਪਡੇਟ ਕਰ ਦਿੱਤਾ ਇਹਦਾ ਪ੍ਰੋਪਰ ਗਲੋਸੀ ਫਿਨਿਸ਼ 9 ਇੰਚ ਦੇ ਵਿੱਚ।
ਅੱਛਾ, ਇਹਨੂੰ ਕਿਹੜਾ ਹੁੰਦਾ ਵਾ?
ਇਹਦੇ ਵਿੱਚ ਬੇਸ ਮਾਡਲ ਦੇ ਵਿੱਚ ਕੋਈ ਮਿਊਜ਼ਿਕ ਸਿਸਟਮ ਨਹੀਂ ਆਂਦਾ, ਇਹ ਅਪਡੇਟਿੰਗ ਦੇ ਵਿੱਚ ਲੈਂਦਾ।
ਅੱਛਾ, ਬਸ ਸਟੀਰੀਓ ਹੀ ਹੁੰਦਾ, ਮਤਲਬ ਲਾਉਣਾ ਹੀ ਪੈਂਦਾ।
ਹਾਂਜੀ, ਇਹਦਾ ਸਟੀਅਰਿੰਗ ਮਾਊਂਟ ਆਪਾਂ ਟੌਪ ਮਾਡਲ ਚ ਲੈ ਆਂਦਾ। ਟੌਪ ਮਾਡਲ ਵਾਲੇ ਸੀਟ ਕਵਰਸ ਆ ਗਏ ਪ੍ਰੋਪਰ ਬ੍ਰਾਂਡ ਦੇ ਵਿੱਚ, ਪ੍ਰੋਪਰ ਇੰਟੀਰੀਅਰ ਮੈਚ ਦੇ ਵਿੱਚ।
ਹਾਂਜੀ ਹਾਂਜੀ। ਇਹ ਕਿਹੜਾ ਬ੍ਰਾਂਡ ਹੁੰਦਾ ਭਾਈ?
ਹਾਂਜੀ, ਆਟੋਫਾਰਮ, ਆਟੋਫਾਰਮ।
ਬ੍ਰਾਂਡ ਕਿਹੜਾ ਹੁੰਦਾ ਹੈ? ਹੈ ਆਟੋ ਹੋਮ। ਕੋਈ ਗਾਰੰਟੀ ਵਾਰੰਟੀ ਹੁੰਦੀ ਹੈ ਇਹਦੀ?
ਹਾਂਜੀ, 3 ਸਾਲ ਦੀ, 3 ਸਾਲ ਦੀ ਆ।
ਹਾਂਜੀ, 3 ਸਾਲ ਕਿਸ ਚੀਜ਼ ਦੀ ਗਾਰੰਟੀ ਹੈ?
ਮੈਨੂਫੈਕਚਰਿੰਗ ਕੋਈ ਵੀ ਫਾਲਟ ਹੋਵੇ ਤੇ ਉਹ ਕੰਪਨੀ ਇਹਦਾ ਪੀਸ ਰਿਪਲੇਸ ਕਰਕੇ ਦੇਗੀ।
ਅੱਛਾ, ਪੀਸ ਰਿਪਲੇਸ ਕਰਕੇ ਦਊਗੀ ਕੰਪਨੀ।
ਬਿਲਕੁਲ ਜੀ, ਬਿਲਕੁਲ।
ਤੇ ਹੋਰ ਭਾਈ ਕਿਹੜੀ ਚੀਜ਼ ਕਰਵਾਈ ਹੈ?
ਜਿਹਦੇ ਵਿੱਚ ਆ ਉਹੀ ਆਰਮਰੈਸਟ ਨਹੀਂ ਆਉਂਦਾ ਇਹਦੇ ਵਿੱਚ,
ਹਾਂ,
ਜੋ ਇਹਦਾ ਆਰਮਰੈਸਟ ਹੈ ਬਾਈ ਡਿਫਾਲਟ ਕੰਪਨੀ ਵਾਲਾ ਸੇਮ ਫਿਟਮੈਂਟ ਦੇ ਵਿੱਚ ਕੀਤਾ ਆਪਾਂ।
ਆਪਾਂ ਅੱਗੇ ਪਿੱਛੇ ਵੀ ਕਰ ਸਕਦੇ। ਅੱਛਾ, ਇਹ ਮਤਲਬ ਟੌਪ ਮਾਡਲ 'ਚ ਵੀ ਇਹੀ ਇੱਦਾਂ ਦਾ ਹੁੰਦਾ?
ਹਾਂਜੀ, ਬਿਲਕੁਲ।
ਮਤਲਬ ਭਾਈ ਟੌਪ ਮਾਡਲ ਦਾ ਇੱਕ ਘੱਟੋ ਘੱਟ ਲੱਖ ਰੁਪਏ ਦਾ ਖਰਚਾ ਬਚ ਜਾਂਦਾ ਹਨਾ?
ਤੁਹਾਡੀ ਬਚ ਜਾਂਦਾ, ਬਿਲਕੁਲ ਬਚ ਜਾਂਦਾ।
ਹਨਾ, ਮੈਟਿੰਗ ਵੀ ਹੋਈ ਆ।
ਇਹ ਦੇਖੋ matting, proper waterproof 00 matting.
ਅੱਛਾ, ਇਹ ਭਾਈ ਹੋਰ ਹੀ ਹਿਸਾਬ ਦਾ ਕੱਪੜਾ ਜਿਹਾ ਲੱਗਦਾ, ਮੈਂ ਇਹ ਕਦੇ ਨਹੀਂ ਦੇਖਿਆ ਵਾ।
ਹਾਂਜੀ, ਇਹ ਜਿਸ ਕੰਪਨੀ ਦਾ ਤੁਹਾਡਾ, ਨਹੀਂ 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 ਨਹੀਂ, ਇਹ ਬ੍ਰਾਂਡਡ ਟੌਪ ਕੰਪਨੀ ਦੀ ਬ੍ਰਾਂਡਡ ਮੈਟਿੰਗ ਹੈ।
ਜੇ ਆਮ ਨਾਰਮਲ ਲੈਦਰ ਜੀ ਪਾਈ ਹੁੰਦੀ ਲੋਕਾਂ ਨੇ।
ਇਹਦੇ ਵਿੱਚ ਕੋਈ ਜਾਣੀ ਕਿ ਜੋ ਕੰਪਨੀ ਦਾ ਤੁਹਾਡਾ ਡਾਇਆ ਬਣਿਆ ਹੋਇਆ ਗੱਡੀ ਦਾ ਪ੍ਰੋਪਰ ਫਿਟਮੈਂਟ ਦੇ ਵਿੱਚ ਆਏਗੀ ਇਹ।
ਅੱਛਾ, ਉਹਦੇ ਹਿਸਾਬ ਨਾਲ ਹੁੰਦੀ। ਇੱਕ ਮਿੰਟ, ਇੱਕ ਮਿੰਟ।
ਹਾਂਜੀ, ਉਹ ਬਿਲਕੁਲ
ਅੱਛਾ, ਮਤਲਬ ਸਪੈਸ਼ਲ ਬਣਦਾ ਵਾ ਇਹ ਹਨਾ?
ਬਿਲਕੁਲ ਜੀ, ਬਿਲਕੁਲ। ਹਾਂਜੀ,
ਹੋਰ ਕਿਹੜੀ ਚੀਜ਼?
ਸਾਈਡ ਮਿਰਰ ਮਲਟੀ ਕਲਰ ਦੇ ਵਿੱਚ ਚੇਂਜ ਕੀਤੇ ਇਹਦੇ ਦੇਖੋ।
ਅੱਛਾ, ਚੈੱਕ ਕਰ ਦਿਲ, ਇਧਰ ਹੋਰ ਰੰਗ, ਇਧਰ ਹੋਰ ਰੰਗ। ਇਹ ਚੱਲਿਆ ਨਾ ਭਾਈ, ਅੱਜ ਕੱਲ ਟ੍ਰੈਂਡਿੰਗ ਤੇ ਹੈ।
ਹਾਂਜੀ, ਫਰੰਟ you ਇਹਦਾ ਅਪਲੋਡ ਕੀਤਾ
ਯੂ ਕਿੱਦਾਂ ਮਤਲਬ?
ਕ੍ਰੋਮ ਦੇ ਵਿੱਚ, ਓਰੀਜਨਲ ਗ੍ਰਿਲ ਟੌਪ ਮਾਡਲ ਵਾਲੀ ਇਹਦੀ।
ਅੱਛਾ,
ਹਾਂਜੀ, ਫੌਗ ਲੈਂਪ ਸਿਰੇ OEM ਤੇ ਦਿੱਤੇ ਹੋਏ, ਜੋ ਬੇਸ ਮਾਡਲ ਚ ਨਹੀਂ ਆਉਂਦੇ, ਟੌਪ ਮਾਡਲ ਚ ਅਪਲੋਡ ਕੀਤੇ ਹੋਏ ਆ।
ਓਕੇ।
ਇਹਦੇ ਹਾਰਨ ਟੌਪ ਮਾਡਲ ਕਰੇਟਾ ਦੇ ਵਿੱਚ ਅਪਡੇਟ ਕਰ ਦਿੱਤੇ
ਹੌਰਨ ਵੀ ਮਾੜਾ ਲਾਓ ਤਾਂ ਉਹ ਸਾਰਾ ਕੁਝ ਹਾਰਨ ਮਾੜਾ ਸੁਣਦੇ ਆ।
ਹਾਰਨ ਚ।
ਤੇ ਪ੍ਰੋਜੈਕਟਰ ਹੈਡਲਾਈਟਾਂ ਵੀ ਪਿੱਛੇ ਆਈਆਂ ਕਿ ਤੁਸੀਂ ਪਾਈਆਂ?
ਨਹੀਂ, ਇਹਦੇ ਵਿੱਚ ਵਾਈਟ ਆਪਾਂ LEDs update ਕੀਤੀਆਂ। ਇਹ ਦੇਖੋ ਹੈਡਲਾਈਟਸ।
ਅੱਛਾ, ਲਾਈਟ ਮੈਂ ਕਹਿੰਦਾ ਓਕੇ ਰਿਪੋਰਟ ਆ, ਦਿਨੇ ਦਿਨ ਦਾ ਕਰਕੇ ਦਿਖਦਾ ਨਹੀਂ, ਪਰ ਰਾਤ ਨੂੰ ਮੈਨੂੰ ਪਤਾ ਓਕੇ ਲਾਈਟ।
ਬਿਲਕੁਲ ਬਿਲਕੁਲ, ਪ੍ਰੋਪਰ ਦਿਨ ਚਾੜ ਦੇਗੀ, ਜਾਣੀ 100% ਸੈਟੀਸਫੈਕਸ਼ਨ ਹੈ।
ਕਿਸੇ ਦਿਨ ਭਾਈ ਆਪਾਂ ਬਲਬਾ ਦੀ ਵੀ ਪਾਵਾਂਗੇ, ਜਿਹੜਾ ਤੁਹਾਡੇ ਕੋਲ ਟੌਪ ਕੁਆਲਿਟੀ ਦਾ ਨਾ, ਉਹ ਆਪਾਂ ਰਾਤ ਨੂੰ ਦਿਖਾਉਣਾ ਜਾਂਦਾ, ਠੀਕ ਆ।
ਡਨ। ਬਿਲਕੁਲ ਬਿਲਕੁਲ। ਹਾਂਜੀ,
ਬਸ ਇਹ ਹਨਾ, ਇਹਨੂੰ ਮਤਲਬ ਬੇਸ ਨੂੰ ਟੌਪ 'ਚ convert ਕਰਤਾ।
ਬੇਸ ਤੋਂ ਟੌਪ convert ਕਰਤਾ।
ਇੱਕ ਵਾਰੀ ਸਾਈਡ ਪ੍ਰੋਫਾਈਲ ਦਿਖਾਉਣਾ ਤੁਹਾਨੂੰ ਮੈਂ ਗੱਡੀ ਦੀ।
ਅਲੋਇਜ਼ ਅਪਡੇਟਿੰਗ ਦਿੱਤੇ ਇਹਦੇ ਵਿੱਚ।
ਚੈੱਕ ਕਰੋ, ਇਹੀ ਆ ਬਸ ਨਾ, ਟੌਪ ਮਾਡਲ 'ਚ convert ਹੋ ਗਈ ਆ।
ਬਿਲਕੁਲ ਸੁਜ਼ੂਕੀ ਬੈਰਲ ਦੇ ਨਾਲ। ਹਾਂਜੀ, ਡਨ। ਟੌਪ ਮਾਡਲ ਪ੍ਰੋਪਰ ਹੋ ਗਿਆ, ਕ੍ਰੋਮਸ ਵਰਕ ਹੋ ਗਿਆ ਇਹਦਾ, ਹੈਂਡਲਸ ਆ ਗਏ, ਗਾਰਨਿਸ਼ ਆ ਗਈ, ਕ੍ਰੋਮ ਲਾਈਨਿੰਗ ਵਾਈਜ਼ਰ ਆ ਗਏ।
ਅੱਛਾ, ਪੈਟਰੋਲ ਵਰਜਨ ਗੱਡੀ ਆ ਬਈ। ਤੇ ਵੈਸੇ ਹੀ ਮਤਲਬ ਬੈਠੇ ਹੀ ਭਾਈ ਹੁਣਾਂ ਕੋ, ਭਾਈ ਹੁਣੀ ਕਹਿੰਦੇ ਆਪਾਂ ਬੇਸ ਤੋਂ ਟੌਪ convert ਕਰਵਾਈ ਆ।
ਜਿਹੜਾ ਬੇਸ ਦੇ ਵਿੱਚ ਕੈਮਰਾ ਵੀ ਦੇਖੋ, ਆਪਾਂ ਜਿਹੜਾ ਓਈ ਸਟਾਈਲ ਕੰਪਨੀ ਦੀ ਜਿੱਥੇ ਪ੍ਰੋਪਰ ਫਿਟਮੈਂਟ ਉੱਥੇ ਵਿੱਚ ਲਗਾਇਆ। ਬਿਲਕੁਲ ਜੀ।
ਅੱਛਾ, ਤੇ ਸਹੀ ਸਹੀ ਫਾਇਦਾ ਕਿੰਨਾ ਹੁੰਦਾ ਬੰਦੇ ਨੂੰ?
ਦੇਖੋ ਜੀ, ਇਹਦੇ ਵਿੱਚ ਇਦਾਂ ਕਿ ਮਿਊਜ਼ਿਕ ਆਪਣੇ ਅਕੋਰਡਿੰਗ ਬੰਦਾ ਅਪਡੇਟ ਕਰ ਸਕਦਾ, ਕਿਉਂਕਿ ਇਹਦੇ ਟੌਪ ਮਾਡਲ ਦੇ ਵਿੱਚ ਐਂਡਰੋਇਡ ਨਹੀਂ ਆਂਦਾ।
ਹਾਂ, ਓਕੇ
ਐਂਡਰੋਇਡ ਇਨਬਿਲਟ ਆ ਜਾਏਗਾ ਇਹਦੇ ਵਿੱਚ, 9 ਇੰਚ ਆ ਜਾਏਗਾ ਤੁਹਾਡੇ ਕੋਲ। ਹੁਣ ਤਾਂ ਹੋਰ ਬਹੁਤ ਅੱਛੀ ਆਪਸ਼ਨ ਹੈ, 10.13 ਇੰਚ ਵਿੱਚ ਲੈ ਸਕਦੇ ਹੋ ਤੁਸੀਂ।
ਓਕੇ।
ਸਟੀਅਰਿੰਗ ਤੁਹਾਨੂੰ ਟੌਪ ਮਾਡਲ ਦੇ ਵਿੱਚ ਮਿਲ ਗਿਆ, ਆਰਮਰੈਸਟ ਮਿਲ ਗਿਆ, ਐਂਟੀ
ਮਤਲਬ ਕੁੱਲ ਮਿਲਾ ਕੇ ਤੁਸੀਂ ਮਤਲਬ ਆਪਣਾ ਉੱਕਾ ਪੁੱਕਾ ਜਿਹੜਾ ਲੈਣਾ ਵਾ, ਟੌਪ ਮਾਡਲ 'ਚ convert ਕਰ ਦੇਣੀ ਗੱਡੀ।
ਟੌਪ ਮਾਡਲ ਚ convert ਕਰ ਦੇਣੇ ਬਿਲਕੁਲ, ਉਹ ਸਾਰਾ ਸਾਰਾ ਬਿਲਕੁਲ ਜੈਨੂਅਨ ਦੇ ਵਿੱਚ, ਕੋਈ ਵੀ ਮਾਡਲ ਹੋਵੇ, ਕੋਈ ਕਾਰ ਹੋਵੇ।
ਹਰੇਕ ਗੱਡੀ ਕਰ ਦੋਗੇ? ਹਰੇਕ ਗੱਡੀ ਕਰ ਦੋਗੇ? ਅੱਛਾ ਭਾਈ, ਇਦਾਂ ਵਾ ਮਤਲਬ ਜੈਨੂਅਨ ਹੀ ਲਗਾ, ਨਵੀਂ ਗੱਡੀ ਬੰਦਾ ਸਿੱਧਾ ਇੱਥੇ ਲੈ ਆਉਂਦਾ ਪਹਿਲਾਂ, ਘਰੇ ਬਾਅਦ ਚੋਂ ਲੈ ਕੇ ਜਾਂਦੇ ਆ।
ਇਹ ਦੇਖੋ ਜੀ।
ਇਹ ਨਵੀਂ ਆਈ ਆ ਫਰੋਂਕਸ ਮਾਰੂਤੀ ਸੁਜ਼ੂਕੀ ਵਾਲੇ ਬਾਈਆਂ ਦੀ, ਨੈਕਸਾ ਦੀ।
ਹਾਂਜੀ, ਇਹ ਦੇਖੋ, ਇਹਦੇ ਵਿੱਚ ਆਪਾਂ ਮਿਊਜ਼ਿਕ ਪਲੇਅਰ ਇੰਸਟਾਲ ਕੀਤਾ ਐਂਡਰੋਇਡ।
ਅੱਛਾ, ਇਹ ਐਂਡਰੋਇਡ ਆ, ਨਹੀਂ ਤੇ ਇਹਦੇ ਵਿੱਚ ਆਉਂਦਾ ਨਹੀਂ ਹਨਾ?
ਹਾਂਜੀ, ਨਹੀਂ, ਬਿਲਕੁਲ ਨਹੀਂ ਆਉਂਦਾ ਜੀ। ਕਸਟਮਰ ਦਾ ਜਿਹੜਾ ਸਟਾਕ ਮਿਊਜ਼ਿਕ ਪਲੇਅਰ ਸੀ, ਆਪਾਂ ਉਹ ਉਤਾਰ ਦਿੱਤਾ।
ਉਹ ਮੈਂ ਦਿਖਾ ਦੂੰਗਾ, ਅੰਦਰ ਪਿਆ ਵਾ।
ਹਾਂਜੀ, ਡਨ ਕਰਤਾ। ਔਰ ਇਹਦੇ ਵਿੱਚ ਖਾਸੀਅਤ ਕੀ ਕਿ ਇਹਦੇ ਵਿੱਚ ਉਹੀ ਕੈਮਰਾ ਜੋ ਕੰਪਨੀ ਵੱਲੋਂ ਇੰਸਟਾਲ ਸੀ, ਉਹੀ ਆਪਾਂ ਵਰਕਿੰਗ ਵਿੱਚ ਲੈ ਆਂਦਾ।
ਅੱਛਾ, ਜਿਹੜਾ
ਹਾਂ, ਜੋ ਕੰਪਨੀ ਨੇ ਕੈਮਰਾ ਲਗਾਇਆ, ਉਹੀ ਨਾਲ ਵਰਕਿੰਗ ਕਰ ਰਿਹਾ ਹੈ।
ਅੱਛਾ, ਓਕੇ ਓਕੇ, ਉਹ ਜਿਹੜਾ ਉਹ ਸਕਰੀਨ ਨਾਲ ਅਟੈਚ ਕਰਤਾ ਤੁਸੀਂ।
ਹਾਂਜੀ। ਹਾਂਜੀ। ਇਸ ਤੋਂ ਇਲਾਵਾ ਇੱਕ ਚੀਜ਼ ਹੋਰ, ਆਪਾਂ ਇਹਦੇ ਵਿੱਚ ਫਰੰਟ ਤੇ ਰੀਅਰ ਕੈਮਰਾ ਡੀਵੀਆਰ ਇੰਸਟਾਲ ਕੀਤਾ। ਉਹ ਦੇਖੋ ਰੀਅਰ ਦੇ ਵਿੱਚ, ਯੈਸ।
ਅੱਛਾ, ਫਰੰਟ ਰੀਅਲ ਤੇ ਇਹਦੀ ਡਿਸਪਲੇ ਆਈ ਆ।
ਹਾਂਜੀ, ਡਿਸਪਲੇ ਆਏਗੀ, ਇਹਦਾ ਫੋਨ ਦੇ ਵਿੱਚ ਤੁਹਾਡਾ ਐਪ ਇੰਸਟਾਲ ਹੋ ਜਾਏਗਾ।
ਹਾਂਜੀ,
ਤੁਹਾਨੂੰ ਕੋਈ ਵੀ ਜਿੱਦਾਂ ਫਰੰਟ ਆਪਾਂ ਰੋਂਗ ਸਾਈਡ ਤੋਂ ਕੋਈ ਆਂਦਾ, ਕੋਈ ਰੈੱਡ ਰੈੱਡ ਕ੍ਰਾਸ ਕਰਦਾ ਆ, ਕੋਈ ਨਹੀਂ ਵੀ।
ਆਪਣੀ ਜੇ ਕੋਈ ਗਲਤੀ ਨਹੀਂ ਨਿਕਲੂਗੀ ਜੇ ਆਪਾਂ ਸਹੀ ਹੋਵਾਂਗੇ।
ਹਾਂਜੀ, ਇਹਦੇ ਵਿੱਚ ਤੁਹਾਡੇ ਕੋਲ ਸਾਰਾ ਕੁਝ ਔਨ ਰਿਕਾਰਡ ਹੈ, ਕਿਉਂਕਿ ਤੁਹਾਡੀ ਕਾਰ ਨੂੰ ਬੈਕ ਤੋਂ ਟੱਚ ਕਰਦਾ, ਫਰੰਟ ਤੋਂ ਕੋਈ ਦਿੱਕਤ ਆਉਂਦੀ ਹੈ ਤੇ ਇਹ ਸਾਰਾ ਔਨ ਰਿਕਾਰਡ ਹੈ।
ਅੱਛਾ, ਹਾਂ, ਅੱਛਾ, ਆ ਫਰੰਟ ਤੋਂ ਵੀ ਕੈਚ ਕਰ ਸਕਦਾ, ਬੈਕ ਤੋਂ ਵੀ ਦੇਖ ਲਓ ਬਈ।
ਹਾਂਜੀ, ਬਿਲਕੁਲ ਜੀ।
ਤੇ
ਉਸ ਤੋਂ ਬਾਅਦ ਗਲੋਸੀ ਟੱਚ ਦੇ ਵਿੱਚ ਇਹਦਾ ਫਰੇਮ ਲਗਾਇਆ ਆਪਾਂ ਪ੍ਰੋਪਰ।
ਗਲੋਸੀ ਟੱਚ ਮਤਲਬ ਸ਼ਾਈਨਿੰਗ ਜੀ ਹੁੰਦੀ ਆ, ਦੇਖੋ ਇਹਨੂੰ ਗਲੋਸੀ ਟੱਚ ਕਹਿ ਦਿੰਦੇ ਆ।
ਹਾਂਜੀ, ਸ਼ਾਈਨਿੰਗ ਦੇ ਵਿੱਚ, ਯੈਸ, ਹਾਂਜੀ। ਇਹਦੇ ਨਾਲ ਕੀ ਹੁੰਦਾ ਕਿ ਪ੍ਰੋਪਰ ਇੰਟੀਰੀਅਰ ਮੈਚ ਆ ਜਾਂਦਾ ਆਪਣਾ।
ਅੱਛਾ, ਵੈਸੇ ਵੀ ਗੱਡੀ ਅੰਦਰੋਂ ਸੋਹਣੀ ਆ, ਮਤਲਬ ਇੰਟੀਰੀਅਰ ਜਿਹਾ।
ਹਾਂਜੀ, ਬਿਲਕੁਲ ਬਿਲਕੁਲ ਸਰ। ਇਹ ਹੁਣ ਆਪਣੇ ਕੋਲ ਅਪਡੇਟ ਹੋਏਗੀ, ਜਿੱਦਾਂ ਇਹਦੇ ਵਿੱਚ ਆਰਮ ਰੈਸਟ ਨਹੀਂ ਹੈ ਕੰਪਨੀ ਤੋਂ ਸਟਾਕ ਦੇ ਵਿੱਚ, ਆਪਾਂ ਇਹਨੂੰ ਇੰਸਟਾਲ ਕਰਾਂਗੇ।
ਇਹ ਵੀ ਤੁਸੀਂ ਕਰਵਾ ਕੇ ਦਓਗੇ?
ਪਲੇਅਰ ਇਹਦੇ ਵਿੱਚ ਸੀਟ ਕਵਰਸ ਅਪਡੇਟਸ ਹੋਣਗੇ।
ਓਕੇ
ਇਹਦੀ ਟੇਲ ਲੈਂਪ ਆਪਣੇ ਕੋਲ ਸਟਾਕ ਦੇ ਵਿੱਚ ਹੈ, ਹੁਣ ਅਪਡੇਟ ਹੋਣ ਲੱਗੀ, ਆਓ ਤੁਹਾਨੂੰ ਮੈਂ ਵੀ ਦਿਖਾਉਣਾ।
ਓਕੇ, ਉਹ ਦਿਖਾ ਦੇਖਦੇ ਆ। ਇਹ ਚ ਹੈ ਛੋਟੀ ਜਿਹੀ ਮੋਡੀਫਿਕੇਸ਼ਨ ਹੀ ਕੀਤੀ ਸੀਗੀ। ਤੇ ਆਹ ਵਾ ਬਈ ਜਿਹੜਾ ਉਹ ਸਟੀਰੀਓ ਕਿੱਥੇ ਆ ਬਈ ਜਿਹੜਾ ਪਿਆ ਸੀਗਾ?
ਇਹ ਭਾਈ ਸਾਹਿਬ ਉਹਨਾਂ ਦੀ ਫਰੌਂਸ ਹੈ। ਇਹਦੀ ਟੇਲ ਲੈਂਪ ਵੀ ਭਈਆ ਇਹਦੀ ਤੁਹਾਨੂੰ ਉਹੀ ਵਾਲੀ ਮਿਲ ਜਾਏਗੀ। ਟੇਲ ਲੈਂਪ ਇਹਦੀ ਤਾਂ ਉਹੀ ਤੁਹਾਡੀ ਟੌਪ ਮਾਡਲ 'ਚ ਹੋਏਗੀ ਨਾ, ਇਹਦੀ ਬੈਕ ਪੂਰੀ ਜਿਹੜੀ ਵਰਕਿੰਗ 'ਚ ਹੈ। ਅਗਰ ਨਹੀਂ ਹੈ ਤਾਂ ਉਹ ਵੀ ਆਪਣੇ ਸਟਾਕ।
ਅੱਛਾ, ਭਾਈ ਹੁਣੀ ਕਰਵਾ ਰਹੇ ਆ ਕਨਵਰਟ ਹਨਾ।
ਹਾਂਜੀ, ਭਾਈ ਉਹਨਾਂ ਦੀ ਕਾਰ ਹੈ।
ਓਕੇ ਓਕੇ ਭਾਈ, ਸਹੀ ਹੈ।